WBS ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਰਾਕੇਸ਼ ਕੁਮਾਰ ਸੰਧੀ ਹਾਜ਼ਰ ਹਾਂ ਪ੍ਰੋਗਰਾਮ ਬਹੁਜਨ ਮੁੱਦੇ ਲੈ ਕੇ। ਬਹੁਜਨ ਸਮਾਜ ਪਾਰਟੀ ਦੇ ਜਲੰਧਰ ਵੈਸਟ ਵਿਧਾਨ ਸਭਾ ਹਲਕੇ ਤੋਂ ਉਮੀਦਵਾਰ ਵਰਿੰਦਰ ਲਾਖਾ ਜੀ ਨੇ ਕਿਹਾ ਕਿ ਹਲਕਾ ਪੱਛਮੀ ਵਿੱਚ ਹੋ ਰਹੀ ਉਪ ਚੋਣ ਵਿੱਚ ਨਸ਼ਾ ਇੱਕ ਵੱਡਾ ਮੁੱਦਾ ਹੈ। ਜਲੰਧਰ ਪੱਛਮੀ ਇੱਕ ਰਾਖਵਾਂ ਹਲਕਾ ਹੈ ਤੇ ਇਸ ਵਿੱਚ ਵੱਡੀ ਗਿਣਤੀ ਵਿੱਚ ਦਲਿਤ ਪਛੜੇ ਵਰਗਾਂ ਦੀ ਹੈ, ਜੋ ਕਿ ਕਰੀਬ 70% ਹੈ। ਇਸ ਹਲਕੇ ਵਿੱਚ ਦਲਿਤਾਂ ਦੇ ਮੁਹੱਲਿਆਂ ਵਿੱਚ ਨਸ਼ੇ ਦਾ ਫੈਲਾਅ ਇੱਕ ਵੱਡਾ ਮੁੱਦਾ ਹੈ, ਜਿਸ ਦੇ ਖਿਲਾਫ ਲੋਕਾਂ ਵੱਲੋਂ ਲਗਾਤਾਰ ਗੱਲ ਕੀਤੀ ਜਾ ਰਹੀ ਹੈ। ਇਕੱਲਾ ਇਹ ਹਲਕਾ ਹੀ ਨਹੀਂ, ਸਗੋਂ ਜਲੰਧਰ ਸ਼ਹਿਰ ਵਿੱਚ ਚਾਰ ਵਿਧਾਨ ਸਭਾ ਹਲਕੇ ਜਲੰਧਰ ਉੱਤਰੀ, ਜਲੰਧਰ ਕੇਂਦਰੀ, ਜਲੰਧਰ ਕੈਂਟ ਅਤੇ ਜਲੰਧਰ ਪੱਛਮੀ ਆਉਂਦੇ ਹਨ। ਇਹਨਾਂ ਵਿੱਚ ਪੈਂਦੀਆਂ ਸਾਰੀਆਂ ਹੀ ਦਲਿਤ ਆਬਾਦੀਆਂ ਵਿੱਚ ਨਸ਼ਾ ਬਹੁਤ ਵੱਡੇ ਪੱਧਰ ਤੇ ਫੈਲਿਆ ਹੋਇਆ ਹੈ। ਨਸ਼ੇ ਦਾ ਦਲਿਤਾਂ ਪਛੜੇ ਵਰਗਾਂ ਵੱਲੋਂ ਲਗਾਤਾਰ ਵਿਰੋਧ ਵੀ ਕੀਤਾ ਜਾਂਦਾ ਹੈ, ਪਰ ਫਿਰ ਵੀ ਇਹ ਲਗਾਤਾਰ ਵੱਧਦਾ ਜਾ ਰਿਹਾ ਹੈ। ਸ਼ਰਾਬ ਦੇ ਠੇਕਿਆਂ ਦੀ ਗਿਣਤੀ ਇਹਨਾਂ ਮੁਹੱਲਿਆਂ ਵਿੱਚ ਲਗਾਤਾਰ ਵਧਾਈ ਗਈ ਹੈ, ਜਿਸ ਦੇ ਲਈ ਕਾਂਗਰਸ, ਭਾਜਪਾ ਅਤੇ ਆਪ ਪਾਰਟੀਆਂ ਦੀਆਂ ਸਰਕਾਰਾਂ ਜ਼ਿੰਮੇਵਾਰ ਹਨ, ਕਿਉਂਕਿ ਇਹਨਾਂ ਦੇ ਰਾਜ ਵਿੱਚ ਹੀ ਇਹ ਨਸ਼ਾ ਫੈਲਿਆ ਹੈ ਅਤੇ ਨਸ਼ੇ ਕਰਕੇ ਹੀ ਹਲਕੇ ਵਿੱਚ ਗੁੰਡਾਗਰਦੀ ਦਾ ਮਾਹੌਲ ਹੈ। ਜਲੰਧਰ ਵੈਸਟ ਵਿਧਾਨ ਸਭਾ ਹਲਕੇ ਦੀ ਸਥਿਤੀ ਤੋਂ ਇਹਨਾਂ ਪਾਰਟੀਆਂ ਦੀ ਦਲਿਤਾਂ ਪਛੜੇ ਵਰਗਾਂ ਪ੍ਰਤੀ ਮਾੜੀ ਸੋਚ ਜ਼ਾਹਿਰ ਹੁੰਦੀ ਹੈ, ਜੋ ਵੋਟਾਂ ਤਾਂ ਵਿਕਾਸ ਦੇ ਨਾਮ ਤੇ ਲੈਂਦੀਆਂ ਹਨ, ਪਰ ਸੱਤਾ ਵਿੱਚ ਆਉਣ ਤੇ ਇਹਨਾਂ ਵਰਗਾਂ ਦੀ ਜ਼ਿੰਦਗੀ ਨਸ਼ੇ ਰਾਹੀਂ ਨਰਕ ਵਰਗੀ ਬਣਾਉਣ ਲਈ ਕੰਮ ਕਰਦੀਆਂ ਹਨ। ਇਹਨਾਂ ਪਾਰਟੀਆਂ ਤੋਂ ਬਚਣ ਦੀ ਲੋੜ ਹੈ ਤੇ ਇਹਨਾਂ ਵੱਲੋਂ ਦਲਿਤਾਂ ਦੀਆਂ ਵੋਟਾਂ ਲੈਣ ਲਈ ਅੱਗੇ ਕੀਤੇ ਜਾਂਦੇ ਦਲਿਤਾਂ ਤੋਂ ਵੀ ਜਵਾਬ ਲੈਣ ਦੀ ਲੋੜ ਹੈ। ਇਸ ਦੇ ਨਾਲ ਹੀ ਇਹਨਾਂ ਪਾਰਟੀਆਂ ਦੇ ਬਦਲ ਦੇ ਰੂਪ ਦੇ ਵਿੱਚ ਬਸਪਾ ਨੂੰ ਲਿਆਉਣ ਦੀ ਜ਼ਰੂਰਤ ਹੈ, ਤਾਂ ਕਿ ਇਹਨਾਂ ਬੁਰਾਈਆਂ ਦਾ ਖਾਤਮਾ ਕਰਕੇ ਇੱਕ ਚੰਗੇ ਪ੍ਰਬੰਧ ਤੇ ਸਮਾਜ ਦਾ ਨਿਰਮਾਣ ਕੀਤਾ ਜਾ ਸਕੇ। ਬਿੰਦਰ ਲਾਖਾ ਵੱਲੋਂ ਹਲਕੇ ਵਿੱਚ ਲਗਾਤਾਰ ਲੋਕਾਂ ਦੇ ਨਾਲ ਸੰਪਰਕ ਕੀਤਾ ਜਾ ਰਿਹਾ ਹੈ ਤੇ ਲੋਕਾਂ ਤੋਂ ਜਿੱਤ ਲਈ ਸਮਰਥਨ ਮੰਗਿਆ ਜਾ ਰਿਹਾ ਹੈ।